ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਚਰਚਾ ਹੁੰਦੀ ਹੈ ਕਿ ਔਰਤਾਂ ਨੂੰ ਸਮਾਜ ਦੇ ਵਿੱਚ ਬਰਾਬਰੀ ਦਾ ਹੱਕ ਨਹੀਂ ਮਿਲਦਾ। ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਬਾਵਜੂਦ ਇਸ ਦੇ ਔਰਤਾਂ ਨੇ ਹਰ ਉਸ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਹਨ ਜਿੱਥੇ ਕਿਤੇ ਮਰਦਾਂ ਦੀ ਝੰਡੀ ਹੁੰਦੀ ਸੀ ਜਾਂ ਮਰਦਾਂ ਦੀ ਤੂਤੀ ਬੋਲਦੀ ਸੀ। ਕੋਈ ਅਜਿਹਾ ਖੇਤਰ ਨਹੀਂ ਹੈ ਜਿੱਥੇ ਔਰਤਾਂ ਨੇ ਤਰੱਕੀ ਨਾ ਕੀਤੀ ਹੋਵੇ, ਸਿਖਰ ਤੇ ਨਾ ਪਹੁੰਚੀਆਂ, ਭਾਵੇਂ ਉਹ ਖੇਤਰ ਚੰਗਾ ਹੋਵੇ ਜਾਂ ਫਿਰ ਉਹ ਖੇਤਰ ਮਾੜਾ ਹੋਵੇ। ਜੀ ਹਾਂ, ਸੂਬੇ ਦੇ ਪੁਲਿਸ ਡਿਪਾਰਟਮੈਂਟ ਦੇ ਅੰਕੜੇ ਦੱਸਦੇ ਹਨ ਕਿ ਇੱਕ ਮਾਰਚ ਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਛੇੜਿਆ ਗਿਆ ਸੀ, ਉਸ ਦੇ ਵਿੱਚ ਪੰਜਾਬ ਪੁਲਿਸ ਨੇ ਚਾਰ ਸੌ ਸੱਤ ਔਰਤਾਂ ਨੂੰ ਨਸ਼ਾ ਤਸਕਰੀ ਕਰਦੇ ਜਾਂ ਨਸ਼ਾ ਤਸਕਰੀ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਸੱਤ ਅਪ੍ਰੈਲ ਤੱਕ ਜਿਹੜੇ ਐਨਡੀਪੀਐਸ ਐਕਟ ਤਹਿਤ ਮਾਮਲੇ ਦਰਜ ਕੀਤੇ ਗਏ ਹਨ, ਉਹਨਾਂ ਵਿੱਚ ਫੜੀਆਂ ਗਈਆਂ ਔਰਤਾਂ ਦੀ ਗਿਣਤੀ ਹੁਸ਼ਿਆਰਪੁਰ ਜ਼ਿਲ੍ਹੇ ਦੀ ਸਭ ਤੋਂ ਜ਼ਿਆਦਾ ਹੈ। ਤਰਤਾਲੀ ਔਰਤਾਂ ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਤਸਕਰੀ ਕਰਦੀਆਂ ਫੜੀਆਂ ਗਈਆਂ। ਜੇ ਤੁਸੀਂ ਜ਼ਿਲ੍ਹੇਵਾਰ ਅੰਕੜੇ ਸਮਝਣਾ ਚਾਹੁੰਦੇ ਹੋ ਤਾਂ ਜ਼ਿਲ੍ਹੇਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਤੋਂ ਅਗਲਾ ਨੰਬਰ ਜਿਹੜਾ ਆਉਂਦਾ ਹੈ, ਉਹ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਸੰਗਰੂਰ ਹੈ। ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇਤੀ ਔਰਤਾਂ ਫੜੀਆਂ ਗਈਆਂ ਨੇ। ਜਲੰਧਰ ਦਿਹਾਤੀ ਦੇ ਵਿੱਚ ਅਠਾਈ, ਲੁਧਿਆਣਾ ਕਮਿਸ਼ਨਰੇਟ ਪੁਲਿਸ ਜਿਹੜਾ ਹੈ ਸਤਾਈ, ਪਟਿਆਲਾ ਦੇ ਵਿੱਚ ਛੱਬੀ ਔਰਤਾਂ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਫੜੀਆਂ ਗਈਆਂ ਨੇ। ਬਰਨਾਲਾ ਦੇ ਵਿੱਚ ਇੱਕੀ, ਕਪੂਰਥਲਾ ਦੇ ਵਿੱਚ ਇੱਕੀ, ਫਰੀਦਕੋਟ ਦੇ ਵਿੱਚ ਸਤਾਰਾਂ, ਗੁਰਦਾਸਪੁਰ ਦੇ ਵਿੱਚ ਸੋਲਾਂ, ਮੁਕਤਸਰ ਸਾਹਿਬ ਦੇ ਵਿੱਚ ਸੋਲਾਂ, ਮੋਗਾ ਜ਼ਿਲ੍ਹਾ ਪੰਦਰਾਂ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦਾ ਜਿਹੜਾ ਜ਼ਿਲ੍ਹਾ ਹੈ ਉਹਦੇ ਵਿੱਚ ਚੌਦਾਂ, ਲੁਧਿਆਣਾ ਦਿਹਾਤੀ ਚੌਦਾਂ, ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਜਾਂ ਨਵਾਂ ਸ਼ਹਿਰ ਆਪਾਂ ਕਹਿ ਲੈਂਦੇ ਹਾਂ, ਉਹਦੇ ਵਿੱਚ ਚੌਦਾਂ, ਮਾਨਸਾ ਬਾਰਾਂ, ਅੰਮ੍ਰਿਤਸਰ ਦਿਹਾਤੀ ਨੌਂ, ਬਠਿੰਡਾ ਨੌਂ, ਫਿਰੋਜ਼ਪੁਰ ਅੱਠ, ਖੰਨਾ ਪੁਲਿਸ ਜ਼ਿਲ੍ਹਾ ਅੱਠ, ਫਾਜ਼ਿਲਕਾ ਸੱਤ, ਫਤਿਹਗੜ੍ਹ ਸਾਹਿਬ ਵਿਖੇ ਛੇ ਔਰਤਾਂ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਪਾਈਆਂ ਗਈਆਂ ਨੇ। ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵਿੱਚ ਛੇ, ਤਰਨਤਾਰਨ ਦੇ ਵਿੱਚ ਛੇ, ਮਲੇਰਕੋਟਲਾ ਪੰਜ, ਪਠਾਨਕੋਟ ਚਾਰ, ਬਟਾਲਾ ਪੁਲਿਸ ਜ਼ਿਲ੍ਹਾ ਦੇ ਵਿੱਚ ਤਿੰਨ, ਰੋਪੜ ਦੇ ਵਿੱਚ ਤਿੰਨ ਅਤੇ ਮੋਹਾਲੀ ਦੇ ਵਿੱਚ ਦੋ ਔਰਤਾਂ ਨਸ਼ਾ ਤਸਕਰੀ ਦੇ ਇਲਜ਼ਾਮਾਂ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੀਆਂ ਗਈਆਂ।
ਇੱਥੇ ਜ਼ਿਕਰਯੋਗ ਇਹ ਹੈ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਵੀ ਜ਼ਿਲ੍ਹਾ ਐਸਾ ਨਹੀਂ ਹੈ ਜਿੱਥੋਂ ਔਰਤਾਂ ਨੂੰ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਨਾ ਫੜਿਆ ਗਿਆ ਹੋਵੇ। ਮਤਲਬ ਇਹ ਜਿਹੜੀ ਸਮੱਸਿਆ ਹੈ, ਇਹ ਪੂਰੇ ਪੰਜਾਬ ਦੇ ਵਿੱਚ ਬਰਾਬਰ ਫੈਲੀ ਹੋਈ ਹੈ। ਗਿਣਤੀ ਜ਼ਰੂਰ ਵੱਧ ਘੱਟ ਹੋ ਸਕਦੀ ਹੈ, ਲੇਕਿਨ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸਾਡੇ ਅੱਜ ਦੇ ਹਾਲਾਤ ਨੇ। ਇੱਥੇ ਹੀ ਬਸ ਨਹੀਂ ਹੁੰਦੀ, ਪੰਜਾਬ ਤੋਂ ਬਾਹਰੋਂ ਆ ਕੇ ਵੀ ਔਰਤਾਂ ਇੱਥੇ ਸਾਡੇ ਸੂਬੇ ਦੇ ਵਿੱਚ ਨਸ਼ਾ ਵੇਚ ਰਹੀਆਂ ਹਨ। ਇਸ ਲਿਸਟ ਦੇ ਵਿੱਚ ਸੋਲਾਂ ਅਜਿਹੀਆਂ ਔਰਤਾਂ ਨੇ ਜੋ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਨਸ਼ਾ ਵੇਚਦੀਆਂ ਫੜੀਆਂ ਗਈਆਂ ਹਨ। ਹਰਿਆਣਾ ਦੀਆਂ ਤਿੰਨ ਔਰਤਾਂ ਨੇ, ਪੱਛਮੀ ਬੰਗਾਲ ਦੀਆਂ ਤਿੰਨ, ਦਿੱਲੀ ਦੀਆਂ ਦੋ, ਝਾਰਖੰਡ ਦੀਆਂ ਦੋ, ਉੱਤਰ ਪ੍ਰਦੇਸ਼ ਦੀਆਂ ਦੋ, ਚੰਡੀਗੜ੍ਹ ਇੱਕ, ਹਿਮਾਚਲ ਪ੍ਰਦੇਸ਼ ਇੱਕ, ਮੱਧ ਪ੍ਰਦੇਸ਼ ਇੱਕ ਤੇ ਰਾਜਸਥਾਨ ਇੱਕ। ਮਤਲਬ ਪੰਜਾਬ ਛੱਡੋ, ਭਾਰਤ ਦੇ ਕਈ ਸੂਬਿਆਂ ਦੇ ਵਿੱਚੋਂ, ਜੋ ਕਿ ਮੱਧ ਪ੍ਰਦੇਸ਼, ਰਾਜਸਥਾਨ, ਵੈਸਟ ਬੰਗਾਲ ਕਿੱਥੇ ਕਿੱਥੇ ਤੱਕ ਫੈਲੇ ਹੋਏ ਨੇ, ਝਾਰਖੰਡ ਲਗਾ ਲਓ ਤੁਸੀਂ, ਉੱਥੋਂ ਵੀ ਆ ਕੇ ਔਰਤਾਂ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੀਆਂ ਨੇ। ਸਾਡੇ ਸੂਬੇ ਦੇ ਹਾਲਾਤ ਅਜਿਹੇ ਬਣੇ ਹੋਏ ਨੇ। ਪਿੱਛੇ ਜਿਹੇ ਬਠਿੰਡੇ ਤੋਂ ਪੰਜਾਬ ਪੁਲਿਸ ਦੀ ਇੱਕ ਮਹਿਲਾ ਸਿਪਾਹੀ ਅਮਨਦੀਪ ਕੌਰ ਦੇ ਫੜੇ ਜਾਣ ਤੋਂ ਬਾਅਦ ਔਰਤਾਂ ਦੇ ਨਸ਼ੇ ਵਪਾਰ ਵਿੱਚ ਸ਼ਾਮਲ ਹੋਣਾ, ਇਹ ਜਿਹੜਾ ਟ੍ਰੈਂਡ ਹੈ, ਇਹ ਸੁਰਖੀਆਂ ਦੇ ਵਿੱਚ ਆਇਆ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਆਪਣਾ ਧਿਆਨ ਔਰਤ ਤਸਕਰਾਂ ਵੱਲ ਵੀ ਵਧਾਇਆ। ਸੰਦੀਪ ਕੁਮਾਰ ਮਲਿਕ, ਹੁਸ਼ਿਆਰਪੁਰ ਦੇ ਜਿਹੜੇ ਐਸਐਸਪੀ ਨੇ, ਸੀਨੀਅਰ ਸੁਪਰਡੈਂਟ ਆਫ ਪੁਲਿਸ ਨੇ, ਉਹ ਦੱਸਦੇ ਨੇ ਕਿ ਜ਼ਿਲ੍ਹੇ ਦੇ ਵਿੱਚ ਕਈ ਇਲਾਕੇ ਅਜਿਹੇ ਹਨ ਜਿੱਥੇ ਉਹ ਜਿਹੜੇ ਜਾਣੇ ਜਾਂਦੇ ਨੇ ਕਿ ਸਮਗਲਰ ਉੱਥੇ ਰਹਿੰਦੇ ਨੇ ਜਾਂ ਉੱਥੇ ਆਪਣਾ ਧੰਦਾ ਚਲਾਉਂਦੇ ਨੇ, ਉਸ ਦੇ ਲਈ ਮਸ਼ਹੂਰ ਨੇ, ਜਾਣੇ ਜਾਂਦੇ ਨੇ। ਇਹ ਇੱਕ ਪਰਿਵਾਰਕ ਧੰਦੇ ਦੀ ਤਰ੍ਹਾਂ ਹੈ। ਕਈ ਕੇਸਾਂ ਵਿੱਚ ਔਰਤਾਂ ਦੇ ਖਿਲਾਫ ਨਸ਼ਾ ਤਸਕਰੀ ਦੇ ਕਈ ਕਈ ਐਫ ਆਈ ਆਰ ਦਰਜ ਨੇ। ਕੋਈ ਇੱਕ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ ਹੈ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਉੱਤੇ ਕਈ ਐਫ ਆਈ ਆਰ ਦਰਜ ਨੇ। ਪਰਿਵਾਰ ਦੇ ਮਰਦ ਪਹਿਲਾਂ ਤੋਂ ਹੀ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਜੇਲ੍ਹਾਂ ਅੰਦਰ ਬੰਦ ਨੇ ਤੇ ਫਿਰ ਉਹ ਜੇਲ੍ਹਾਂ ਦੇ ਵਿੱਚੋਂ ਹੀ ਔਰਤਾਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ ਜਾਂ ਹੁਕਮ ਚਲਾਉਂਦੇ ਨੇ ਕਿ ਕਿਸ ਤਰੀਕੇ ਨਾਲ ਇਸ ਨਸ਼ੇ ਦੇ ਕਾਰੋਬਾਰ ਨੂੰ ਅੱਗੇ ਵਧਾਉਣਾ ਹੈ। ਪਿੱਛੇ ਇਕੱਲੀਆਂ ਔਰਤਾਂ ਹੀ ਬਚਦੀਆਂ ਨੇ ਜਿਹੜੀਆਂ ਇਹ ਧੰਦਾ ਸੰਭਾਲ ਸਕਦੀਆਂ ਨੇ ਤੇ ਅੱਗੇ ਵਧਾ ਸਕਦੀਆਂ ਨੇ। ਇਸ ਤਰ੍ਹਾਂ ਪੂਰੇ ਪਰਿਵਾਰ ਵਿੱਚ ਹੀ ਨਸ਼ੇ ਦੇ ਕਾਰੋਬਾਰ ਦਾ ਮਾਹੌਲ ਬਣਿਆ ਹੋਇਆ ਹੈ। ਸਾਰਾ ਪਰਿਵਾਰ ਹੀ ਨਸ਼ੇ ਦੇ ਇਸ ਧੰਦੇ ਦੇ ਵਿੱਚ ਲਿਪਤ ਹੈ। ਹੁਣ ਸਿਪਾਹੀ ਅਮਨਦੀਪ ਕੌਰ ਤਾਂ ਇੰਸਟਾਗ੍ਰਾਮ ਦੀਆਂ ਰੀਲਾਂ ਕਰਕੇ ਸੁਰਖੀਆਂ ਦੇ ਵਿੱਚ ਰਹੀ, ਲੇਕਿਨ ਪੰਜਾਬ ਪੁਲਿਸ ਨੇ ਹੋਰ ਵੀ ਕਈ ਕੁਖਿਆਤ ਔਰਤ ਨਸ਼ਾ ਸਮਗਲਰਾਂ ਨੂੰ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਹੈ। ਛੱਬੀ ਮਾਰਚ ਨੂੰ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਅੰਮ੍ਰਿਤਸਰ ਪੁਲਿਸ ਨੇ ਸਰਹੱਦੋਂ ਪਾਰ ਤੋਂ ਚੱਲ ਰਹੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ।
ਟਿੰਬਾ ਕਲਾਂ ਪਿੰਡ ਦੀ ਸਤਾਈ ਸਾਲਾਂ ਦੀ ਮਨਦੀਪ ਕੌਰ ਤੇ ਉਸਦੇ ਤਿੰਨ ਸਾਥੀ ਫੜੇ ਗਏ ਸਨ, ਜਿਨ੍ਹਾਂ ਦੇ ਕੋਲੇ ਪੰਜ ਕਿਲੋ ਦੋ ਸੌ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਮਿਲੀ ਸੀ, ਉਹਨਾਂ ਦੇ ਕੋਲੋਂ ਫੜੀ ਗਈ ਸੀ। ਸ਼ੁਰੂਆਤੀ ਜਾਂਚ ਤੋਂ ਇਹ ਪਤਾ ਚੱਲਿਆ ਹੈ ਕਿ ਮਨਦੀਪ ਦੇ ਕਿਸੇ ਦੇ ਨਾਲ ਸੰਬੰਧ ਸੀ ਤੇ ਉਸ ਨੇ ਹੀ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਾਂ ਦੇ ਨਾਲ ਮਨਦੀਪ ਦੀ ਜਾਣ ਪਛਾਣ ਕਰਾਈ ਸੀ। ਮਨਦੀਪ ਦਾ ਜਿਹੜਾ ਜੱਦੀ ਘਰ ਸੀ, ਉਹ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਖਾਲੜਾ ਦੇ ਵਿੱਚ ਹੈ, ਜਿਹੜਾ ਕਿ ਜਿਹੜੀ ਬਾਰਡਰ ਤੇ ਕੰਡਿਆਲੀ ਤਾਰ ਲੱਗੀ ਹੋਈ ਹੋਈ ਹੈ ਭਾਰਤ ਪਾਕਿਸਤਾਨ ਬਾਰਡਰ ਤੇ, ਉਸ ਤੋਂ ਮਹਿਜ਼ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਸੀ। ਕਦੇ-ਕਦੇ ਮਨਦੀਪ ਪੁਲਿਸ ਦੀ ਵਰਦੀ ਪਾ ਕੇ ਵੀ ਆਪਣੀਆਂ ਗਤੀਵਿਧੀਆਂ ਨੂੰ ਅੰਜਾਮ ਦਿੰਦੀ ਸੀ। ਇਹ ਵੀ Director General of Police Gaurav Yadav ਵੱਲੋਂ ਦੱਸਿਆ ਗਿਆ। ਇਸੇ ਤਰੀਕੇ ਨਾਲ ਅਠਾਰਾਂ ਮਾਰਚ ਨੂੰ ਹੀ ਅੰਮ੍ਰਿਤਸਰ ਦਿਹਾਤੀ ਦੇ ਘਰਿੰਡਾ ਪੁਲਿਸ ਥਾਣੇ ਦੇ ਅਧੀਨ ਪੈਂਦੇ ਪਿੰਡ ਭਰੋਪਾਲ ਤੋਂ ਵੀ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਕੋਲੋਂ ਵੀ ਦੋ ਕਿਲੋ ਹੈਰੋਇਨ ਤੇ ਦਸ ਪਿਸਤੌਲਾਂ ਜਿਹੜੀਆਂ ਨੇ ਉਹ ਮਿਲੀਆਂ ਸਨ। ਕੁਲਦੀਪ ਕੌਰ ਤੇ ਰਾਜਦੀਪ ਕੌਰ, ਇਹਨਾਂ ਨੂੰ ਐਨਡੀਪੀਐਸ ਐਕਟ ਅਤੇ ਆਰਮਜ਼ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਇਹ ਵੀ ਨਹੀਂ ਹੈ ਕਿ ਸਿਰਫ ਆਮ ਘਰਾਂ ਦੀਆਂ ਜਾਂ ਜਿਹੜੇ ਆਰਥਿਕ ਤੌਰ ਤੇ ਬਹੁਤੇ ਜ਼ਿਆਦਾ ਸਕਸ਼ਮ ਨਹੀਂ ਨੇ, ਉਸ ਘਰਾਂ ਦੀਆਂ ਔਰਤਾਂ ਹੀ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਕੋਈ ਆਰਥਿਕ ਮਜਬੂਰੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਕਾਂਗਰਸ ਦੀ ਇੱਕ ਸਾਬਕਾ ਐਮਐਲਏ, ਜੋ ਕਿ ਬਾਅਦ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਈ ਸੀ, ਸਤਕਾਰ ਕੌਰ ਸਤਕਾਰ ਕੌਰ ਤੇ ਉਸ ਦਾ ਡਰਾਈਵਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਖਰੜ ਦੇ ਵਿਖੇ ਰੰਗੇ ਹੱਥੀਂ ਸੌ ਗ੍ਰਾਮ ਹੈਰੋਇਨ ਦਾ ਸੌਦਾ ਕਰਦੇ ਫੜੇ ਗਏ ਸਨ। ਢਾਈ ਲੱਖ ਦੀ ਇਹ ਡੀਲ ਹੋਈ ਸੀ। ਡੀਲ ਹੋਣ ਤੋਂ ਬਾਅਦ ਸਤਕਾਰ ਕੌਰ ਖੁਦ ਇੱਕ ਵੱਡੀ ਕਾਰ, ਇੱਕ ਲਗਜ਼ਰੀ ਕਾਰ ਦੇ ਵਿੱਚ ਹੈਰੋਇਨ ਦੀ ਸਪਲਾਈ ਕਰਨ ਆਈ ਸੀ ਤੇ ਉਦੋਂ ਉਹ ਗ੍ਰਿਫਤਾਰ ਹੋਈ ਸੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਫਿਰੋਜ਼ਪੁਰ ਦਿਹਾਤੀ ਤੋਂ ਕਾਂਗਰਸ ਦੀ ਐਮਐਲਏ ਸਤਕਾਰ ਕੌਰ ਰਹੀ ਸੀ ਤੇ ਦੋ ਹਜ਼ਾਰ ਬਾਈ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਈ ਸੀ। ਸੋ ਇੱਥੋਂ ਇਹ ਤਾਂ ਸਾਬਤ ਹੁੰਦਾ ਹੈ, ਸਿੱਧ ਹੁੰਦਾ ਹੈ ਕਿ ਕੱਲੀਆਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੀਆਂ ਔਰਤਾਂ ਹੀ ਕ੍ਰਾਈਮ ਦੇ ਵਿੱਚ ਸ਼ਾਮਿਲ ਨਹੀਂ ਹੁੰਦੀਆਂ, ਨਸ਼ਾ ਤਸਕਰੀ ਵਿੱਚ ਸ਼ਾਮਿਲ ਨਹੀਂ ਹੁੰਦੀਆਂ। ਚੰਗੀ ਸਰਕਾਰੀ ਨੌਕਰੀ ਵਾਲੀਆਂ ਜਾਂ ਇੱਥੋਂ ਤੱਕ ਕਹਿ ਦਈਏ ਕਿ ਐਮਐਲਏ ਤੱਕ ਜਿਹੜੇ ਨੇ ਔਰਤਾਂ ਇਸ ਧੰਦੇ ਦੇ ਵਿੱਚ ਸ਼ਾਮਿਲ ਨੇ। ਵੱਡੀਆਂ ਐਸਯੂਵੀ ਗੱਡੀਆਂ ਚਲਾ ਕੇ ਇਸ ਨਸ਼ੇ ਦੇ ਕਾਰੋਬਾਰ ਜਾਂ ਨਸ਼ੇ ਦੀ ਸਮਗਲਿੰਗ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਕਿ ਛੇਤੀ ਕਿਤੇ ਕੋਈ ਪੁਲਿਸ ਵਾਲਾ ਇਹਨਾਂ ਨੂੰ ਹੱਥ ਨਾ ਪਾ ਸਕੇ, ਕਿਉਂਕਿ ਇਹ ਕਦੇ ਸੋਚਿਆ ਵੀ ਨਹੀਂ ਸੀ ਜਾਂਦਾ ਕਿ ਇਹਨਾਂ ਵੱਡੀਆਂ ਗੱਡੀਆਂ ਦੇ ਵਿੱਚ ਚੰਗੇ ਘਰਾਂ ਦੀਆਂ ਔਰਤਾਂ ਇਸ ਕਾਰੋਬਾਰ ਦੇ ਵਿੱਚ ਲਿਪਤ ਰਹਿਣਗੀਆਂ।
ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਇਹ ਇਕੱਲਾ ਪੰਜਾਬ ਦੇ ਵਿੱਚ ਹੋ ਰਿਹਾ ਹੈ ਕਿ ਔਰਤਾਂ ਕ੍ਰਾਈਮ ਦੇ ਵਿੱਚ ਸ਼ਾਮਿਲ ਹੋ ਰਹੀਆਂ ਨੇ, ਜਾਂ ਫਿਰ ਇਹ ਵੱਡੇ ਪੱਧਰ ਤੇ ਕੋਈ ਬਦਲਾਅ ਆਏ ਨੇ ਸਾਡੇ ਸਮਾਜ ਦੇ ਵਿੱਚ, ਉਸ ਦਾ ਕੋਈ ਸੂਚਕ ਹੈ? ਤੁਸੀਂ ਜੇ ਕਿਤੇ ਖਬਰਾਂ ਸੁਣਦੇ ਹੋਵੋ ਤਾਂ ਪੂਰੇ ਭਾਰਤ ਦੇ ਵਿੱਚ ਕਈ ਖਬਰਾਂ ਇਸ ਤਰ੍ਹਾਂ ਦੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਔਰਤਾਂ ਨੂੰ ਵੱਡੇ ਤੋਂ ਵੱਡੇ ਕ੍ਰਾਈਮ ਦੇ ਵਿੱਚ ਸ਼ਾਮਲ ਪਾਇਆ ਗਿਆ ਹੈ, ਫੜਿਆ ਗਿਆ ਹੈ। ਜਿੱਥੇ ਇੱਕ ਪਾਸੇ ਇੱਕ ਮਰਦ ਨੂੰ ਫੜਿਆ ਗਿਆ ਸੀ ਕਿ ਉਹਨੇ ਆਪਣੀ ਗਰਲਫ੍ਰੈਂਡ ਦਾ ਕਤਲ ਕਰਕੇ, ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਇੱਕ ਮਹਿਲਾ ਵੀ ਫੜੀ ਗਈ ਹੈ ਜਿਸ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰਕੇ, ਉਸਦੇ ਟੋਟੇ ਕਰਕੇ ਸੀਮੈਂਟ ਵਾਲੇ ਡਰੰਮ ਦੇ ਵਿੱਚ ਉਹਨਾਂ ਨੂੰ ਲੁਕੋ ਦਿੱਤਾ ਤੇ ਬਾਅਦ 'ਚ ਆਪ ਘੁੰਮਣ ਫਿਰਨ ਚਲੀ ਗਈ, ਪਾਰਟੀ ਕਰਨ ਚਲੀ ਗਈ। ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਇਹ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਛੋਟੀ ਉਮਰ ਦੇ ਜਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰਵਿਰਤੀ ਆਈ ਹੋਵੇ ਜਾਂ ਪਰਿਵਰਤਨ ਆਇਆ ਹੋਵੇ। ਅਜੇ ਕੱਲ੍ਹ ਪਰਸੋਂ ਦੀ ਹੀ ਖਬਰ ਹੈ ਕਿ ਕਿਸੇ ਪਰਿਵਾਰ ਨੇ ਆਪਣੀ ਲੜਕੀ ਦਾ ਰਿਸ਼ਤਾ ਕੀਤਾ ਸੀ, ਲੇਕਿਨ ਉਸ ਲੜਕੀ ਦੀ ਮਾਂ ਹੀ ਆਪਣੇ ਜਵਾਈ ਦੇ ਨਾਲ ਘਰੋਂ ਭੱਜ ਗਈ ਤੇ ਉਹਨੇ ਉਹਦੇ ਨਾਲ ਵਿਆਹ ਕਰਾ ਲਿਆ। ਸੋ ਬਦਲਾਅ ਜਿਹੜਾ ਹੈ ਉਹ ਇਕੱਲਾ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ, ਸਮਾਜ ਦੇ ਹਰ ਅੰਗ ਦੇ ਵਿੱਚ, ਹਰ ਵਰਗ ਦੇ ਵਿੱਚ ਇਹ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਇਸ ਨੂੰ ਐਕਸਪਲੇਨ ਕਿਵੇਂ ਕੀਤਾ ਜਾ ਸਕਦਾ ਹੈ ਕਿ ਮਹਿਜ਼ ਇਹ ਕਹਿ ਦੇਣਾ ਕਿ ਨਾਰੀ ਹੁਣ ਅਬਲਾ ਨਹੀਂ ਰਹੀ ਹੈ, ਉਹ ਸਮਾਜ ਦੇ ਹਰ ਇੱਕ ਖੇਤਰ ਦੇ ਵਿੱਚ, ਹਰ ਇੱਕ ਤਰ੍ਹਾਂ ਦੇ ਵਰਤਾਰੇ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੀ ਹੈ ਜਾਂ ਸ਼ਾਮਿਲ ਹੋ ਚੁੱਕੀ ਹੈ? ਇਸ ਨੂੰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਸਿਰਫ ਪੜ੍ਹਨ ਲਿਖਣ ਦੇ ਨਾਲ ਹੀ ਇਹ ਬਦਲਾਅ ਆਏ ਨੇ ਜਾਂ ਇਹ ਤਬਦੀਲੀਆਂ ਦੇਖਣ ਨੂੰ ਮਿਲੀਆਂ ਨੇ। ਜਿਹੜੀਆਂ ਹਾਊਸ ਵਾਈਫਸ ਨੇ, ਘਰਾਂ ਦੇ ਵਿੱਚ ਬੈਠੀਆਂ ਔਰਤਾਂ ਨੇ, ਚਾਹੇ ਉਹ ਕਿਸੇ ਵੀ ਉਮਰ ਦੇ ਨਾਲ, ਕਿਸੇ ਵੀ ਸਮਾਜ ਦੇ ਤਬਕੇ ਦੇ ਨਾਲ ਸੰਬੰਧ ਰੱਖਦੀਆਂ ਹੋਣ, ਉਹਨਾਂ ਦੇ ਵਿੱਚ ਵੀ ਜਿਹੜਾ ਇਹ ਸਮਾਜ ਦੇ ਵਿੱਚ ਤਬਦੀਲੀ ਆਈ ਹੈ ਜਾਂ ਇਹ ਕਹਿ ਲਓ ਕਿ ਕਦਰਾਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ, ਉਹ ਹਰ ਵਰਗ, ਹਰ ਹਿੱਸੇ ਦੇ ਵਿੱਚ ਉਸ ਨੇ ਔਰਤਾਂ ਨੂੰ ਵੀ ਓਨਾ ਹੀ ਪ੍ਰਭਾਵਿਤ ਕੀਤਾ ਹੈ ਜਿੰਨਾ ਕਿ ਮਰਦਾਂ ਨੂੰ ਪ੍ਰਭਾਵਿਤ ਕੀਤਾ। ਹਾਂ, ਸੁਰਖੀਆਂ ਦਾ ਹਿੱਸਾ ਪਹਿਲਾਂ ਜ਼ਿਆਦਾਤਰ ਮਰਦ ਹੁੰਦੇ ਸੀ ਕਿਉਂਕਿ ਉਹੀ ਇਹਨਾਂ ਧੰਦਿਆਂ ਦੇ ਵਿੱਚ ਸ਼ਾਮਿਲ ਹੁੰਦੇ ਸੀ, ਲੇਕਿਨ ਤੁਹਾਨੂੰ ਬਹੁਤ ਵਾਰ ਇਸ ਤਰ੍ਹਾਂ ਦੇ ਖਬਰਾਂ ਸੁਣਨ ਨੂੰ ਮਿਲਦੀਆਂ ਸੀ ਜਿੱਥੇ ਕਿ ਕਿਤੇ ਕੋਈ ਲੇਡੀ ਡੌਨ ਨਾਮ ਤੇ ਮਸ਼ਹੂਰ ਹੋਈ ਹੋਈ ਔਰਤ, ਜੋ ਕਿ ਵੱਡੇ ਵੱਡੇ ਗਰੋਹ ਚਲਾ ਰਹੀ ਸੀ, ਉਸ ਨੂੰ ਫੜੇ ਜਾਣ ਦੀਆਂ ਖਬਰਾਂ ਵੀ ਦੇਖਣ ਨੂੰ ਮਿਲਦੀਆਂ ਹਨ। ਭਾਵੇਂ ਉਹ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਗੁਜਰਾਤ ਹੋਵੇ, ਕਈ ਥਾਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਜਿੱਥੇ ਔਰਤਾਂ ਵੱਡੇ ਵੱਡੇ ਗਰੋਹ ਚਲਾ ਰਹੀਆਂ ਨੇ ਤੇ ਨਜਾਇਜ਼ ਜੋ ਕਾਰੋਬਾਰ ਹੋ ਰਹੇ ਨੇ ਉਹਦੇ ਵਿੱਚ ਉਹ ਲਿਪਤ ਪਾਈਆਂ ਗਈਆਂ ਨੇ। ਲੇਕਿਨ ਪੰਜਾਬ ਦੇ ਵਿੱਚ ਜਿਹੜਾ ਹੁਣ ਪਿਛਲਾ ਇੱਕ ਮਹੀਨਾ ਆਪਾਂ ਕਹਿ ਲਈਏ, ਜਿਸ ਦੇ ਵਿੱਚ ਇਹ ਸੰਯੋਜਿਤ ਤਰੀਕੇ ਨਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਐਡੇ ਵੱਡੇ ਪੱਧਰ ਤੇ ਔਰਤਾਂ ਦਾ ਫੜੇ ਜਾਣਾ ਉਹ ਕਿਤੇ ਨਾ ਕਿਤੇ ਜ਼ਰੂਰ ਖਤਰੇ ਦੀ ਘੰਟੀ ਜਿਹੜੀ ਹੈ ਉਸ ਨੂੰ ਜ਼ਰੂਰ ਵਜਾ ਰਿਹਾ ਹੈ, ਦਸਤਕ ਦੇ ਰਿਹਾ ਹੈ ਕਿ ਸਭ ਕੁਝ ਠੀਕ ਨਹੀਂ ਹੈ। ਕਿ ਜਿਹੜਾ ਸਮਾਜ ਦੇ ਵਿੱਚ ਐਡਾ ਵੱਡਾ ਨਿਘਾਰ ਆ ਰਿਹਾ ਹੈ ਉਸ ਨੂੰ ਕੱਲੀਆਂ ਸਰਕਾਰਾਂ ਦੇ ਸਿਰ ਥੋਪ ਕੇ ਵੀ ਬਚਿਆ ਜਾ ਸਕਦਾ ਹੈ ਕਿ ਇਹ ਤਾਂ ਸਿਰਫ ਸਰਕਾਰਾਂ ਦੀ ਨਲਾਇਕੀ ਹੈ, ਸਰਕਾਰਾਂ ਦੀ ਨਲਾਇਕੀ ਕਰਕੇ ਹੀ ਸਭ ਕੁਝ ਹੋ ਰਿਹਾ ਹੈ, ਇਹ ਵੀ ਕਹਿਣਾ ਜਾਇਜ਼ ਨਹੀਂ ਹੋਵੇਗਾ। ਸਾਨੂੰ ਕਿਤੇ ਨਾ ਕਿਤੇ ਆਪਣੇ ਸਮਾਜ ਦੇ ਅੰਦਰ, ਆਪਣੇ ਪਰਿਵਾਰਾਂ ਦੇ ਅੰਦਰ ਝਾਤ ਮਾਰ ਕੇ ਦੇਖਣੀ ਪਏਗੀ ਕਿ ਜਿੰਨਾ ਮੋਰਲ ਕਦਰਾਂ ਕੀਮਤਾਂ ਦੀ ਗੱਲ ਪਹਿਲਾਂ ਆਪਾਂ ਕਰਦੇ ਹੁੰਦੇ ਸੀ, ਸਮਾਜਿਕ ਕਦਰਾਂ ਕੀਮਤਾਂ ਦੀ ਗੱਲ ਕਰਦੇ ਹੁੰਦੇ ਸੀ ਕਿ ਕੀ ਚੰਗਾ ਹੈ, ਕੀ ਮਾੜਾ ਹੈ, ਕੀ ਕਰਨਾ ਜਾਇਜ਼ ਹੈ ਤੇ ਕੀ ਕਰਨਾ ਨਾਜਾਇਜ਼ ਹੈ, ਉਸ ਦੀ ਕਿਤੇ ਜਿਹੜੀ ਪਰਿਭਾਸ਼ਾ ਹੈ, ਉਸ ਦੇ ਜਿਹੜੇ ਵਿਚਲੀ ਲਾਈਨ ਹੈ, ਉਹ ਕਿਤੇ ਨਾ ਕਿਤੇ ਬਹੁਤ ਮੱਧਮ ਹੋ ਗਈ ਹੈ। ਸਿਰਫ ਤੇ ਸਿਰਫ ਮਟੀਰੀਅਲਿਸਟਿਕ ਚਾਹਤਾਂ ਜਿਹੜੀਆਂ ਨੇ, ਪੈਸਾ ਕਮਾਉਣਾ ਹੀ ਅੱਜ ਇੱਕ ਪ੍ਰਮੁੱਖ ਚੀਜ਼ ਬਣ ਕੇ ਰਹਿ ਗਈ ਹੈ, ਉਸ ਦੇ ਬਰਾਬਰ ਹੋਰ ਕੋਈ ਸਮਾਜਿਕ ਕਦਰਾਂ ਕੀਮਤਾਂ ਖੜਦੀਆਂ ਨਹੀਂ। ਪੈਸਾ ਕਮਾਉਣ ਦੇ ਲਈ, ਤੁਹਾਨੂੰ ਜਲਦੀ ਪੈਸਾ ਕਮਾਉਣ ਦੇ ਲਈ, ਅਮੀਰ ਹੋਣ ਦੇ ਲਈ ਕੁਝ ਵੀ ਕਰਨਾ ਹੋਵੇ, ਫਿਰ ਭਾਵੇਂ ਉਹ ਔਰਤ ਹੋਵੇ ਜਾਂ ਮਰਦ, ਸਾਰੇ ਹੀ ਉਹ ਕੰਮ ਕਰਨ ਨੂੰ ਤਿਆਰ ਨੇ, ਉਹ ਧੰਦਾ ਕਰਨ ਨੂੰ ਤਿਆਰ ਨੇ, ਉਹ ਕਾਰੋਬਾਰ ਕਰਨ ਨੂੰ ਤਿਆਰ ਨੇ, ਜਿੱਥੇ ਛੇਤੀ ਅਮੀਰ ਹੋਣ ਦਾ ਰਸਤਾ ਖੁੱਲ੍ਹਦਾ ਹੋਵੇ। ਸੋ ਉਹ ਫਰਕ ਜਿਹੜਾ ਆਪਾਂ ਪਹਿਲਾਂ ਕਹਿੰਦੇ ਸੀ ਕਿ ਔਰਤ ਤੇ ਮਰਦ ਦੇ ਵਿਚਕਾਰ ਹੈ, ਜੋ ਸਮਾਜ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਨਹੀਂ ਔਰਤਾਂ ਮੋਰਲੀ ਬਹੁਤ ਜ਼ਿਆਦਾ ਕਰੈਕਟ ਹੁੰਦੀਆਂ ਨੇ ਜਾਂ ਉਹਨਾਂ ਦੀ ਜਿਹੜੀ ਸੇਧ ਹੈ, ਕਿਉਂਕਿ ਉਹਨਾਂ ਨੇ ਪਰਿਵਾਰ ਨੂੰ ਸੇਧ ਦੇਣੀ ਹੁੰਦੀ ਹੈ, ਉਹ ਗੱਲਾਂ ਵੀ ਕਿਤੇ ਨਾ ਕਿਤੇ ਹੁਣ ਧੁੰਦਲੀਆਂ ਹੁੰਦੀਆਂ ਜਾਪਦੀਆਂ ਨੇ। ਔਰਤ ਹੋਵੇ ਜਾਂ ਮਰਦ, ਉਹ ਸਾਰੇ ਹੀ ਇਕੱਠੇ ਇਸ ਮਿਲ ਕੇ ਜਿਹੜੀ ਸਮਾਜਿਕ ਗਿਰਾਵਟ ਆ ਰਹੀ ਹੈ ਉਸ ਦੇ ਵਿੱਚ ਲਿਪਤ ਹਨ। ਸੋ ਉਮੀਦ ਕਰਦੇ ਹਾਂ ਸਾਡੀਆਂ ਅੱਖਾਂ ਖੁੱਲ੍ਹਣਗੀਆਂ ਜਦੋਂ ਅਸੀਂ ਇਸ ਤਰ੍ਹਾਂ ਦੇ ਅੰਕੜੇ ਦੇਖਾਂਗੇ, ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਔਰਤਾਂ ਅਪਰਾਧਾਂ ਦੇ ਵਿੱਚ ਸ਼ਾਮਲ ਹੋ ਰਹੀਆਂ। ਜਦੋਂ ਇਸ ਚੀਜ਼ ਨੂੰ ਅਸੀਂ ਬੈਠ ਕੇ ਸਮਝਾਂਗੇ ਜਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਦੇ ਆਉਣ ਵਾਲੇ ਅਸਰ ਜਿਹੜੇ ਨੇ ਉਹ ਪਰਿਵਾਰਾਂ ਤੇ ਕਿਸ ਤਰੀਕੇ ਨਾਲ ਪੈਣਗੇ, ਤਾਂ ਜ਼ਰੂਰ ਅਸੀਂ ਕਿਤੇ ਨਾ ਕਿਤੇ ਸੋਚਣ ਦੇ ਲਈ ਮਜਬੂਰ ਹੋਵਾਂਗੇ ਕਿ ਕਿਵੇਂ ਇਹਨਾਂ ਕੁਰੀਤੀਆਂ ਨੂੰ ਠੀਕ ਕੀਤਾ ਜਾ ਸਕਦਾ ਹੈ, ਕਿਵੇਂ ਅਸੀਂ ਆਪਣੇ ਸਮਾਜ ਦੇ ਵਿੱਚ ਸੁਧਾਰ ਲਿਆ ਸਕਦੇ ਹਾਂ ਜਾਂ ਕਿੰਨੀ ਸਾਨੂੰ ਲੋੜ ਹੈ ਇਸ ਸਮੇਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਜਾਂ ਆਪਣੇ ਪਰਿਵਾਰ ਦੇ ਵਿੱਚ ਸੁਧਾਰ ਲਿਆਉਣ ਦੀ, ਤਾਂ ਕਿ ਸਾਡੇ ਬੱਚਿਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਜਿਹੜਾ ਹੈ ਉਹ ਚੰਗਾ ਹੋ ਸਕੇ, ਉਹ ਬਿਹਤਰ ਹੋ ਸਕੇ ਤੇ ਉਹ ਇੱਕ ਵਧੀਆ ਜ਼ਿੰਦਗੀ ਬਤੀਤ ਕਰਨ ਦੇ ਲਈ ਵਿੱਚ ਕਾਮਯਾਬ ਹੋ ਸਕੇ। ਵਿਦਾ ਲੈਂਦੇ ਹਾਂ, ਧੰਨਵਾਦ।